Diljit ਆਪਣੇ ਗਾਣਿਆਂ ਵਿੱਚ, ਇੰਟਰਵਿਊ ਵਿੱਚ ਸਿਰਫ ਇੱਕ ਨਾਮ ਲੈਂਦਾ ਹੈ। ਇਹ ਸ਼ੂਜ਼ ਦੇ ਸੋਲ ਵਿੱਚ ਸੀ ਇੱਕ ਅਸਲੀ ਹਿਊਮਨ ਬਲੱਡ। ਇਹ ਸ਼ੋਅ ਵਿੱਚ ਕਾਫੀ ਸਾਰੇ ਲੋਕ ਬੇਹੋਸ਼ ਹੋ ਗਏ ਸੀ ਤੇ ਕਾਫੀ ਸਾਰੇ ਲੋਕ ਮਰ ਵੀ ਗਏ ਸੀ। ਵਿੱਚ ਉਹ ਸਾਰੇ ਆਰਟਿਸਟ ਨੇ ਜਿਨ੍ਹਾਂ ਦੀ ਡੈਥ 27 ਸਾਲ ਵਿੱਚ ਹੋਈ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ diljit dosanjh ਐਕਚੁਅਲੀ illuminati ਦੇ ਮੈਂਬਰ ਨੇ। ਇਹ ਵੀਡੀਓ ਵਿੱਚ ਮੈਂ ਹਰ ਗੱਲ ਪੂਰੇ ਫੈਕਟਸ ਤੇ ਐਵੀਡੈਂਸ ਨਾਲ ਕਰੂੰਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਇਹ ਜਾਣੀਏ ਕਿ illuminati ਹੁੰਦੇ ਕੌਣ ਨੇ। Illuminati ਇੱਕ ਸੀਕ੍ਰੇਟ ਸੁਸਾਇਟੀ ਹੈ ਜੋ ਪੂਰੇ ਵਰਲਡ ਨੂੰ ਕੰਟਰੋਲ ਕਰਦੀ ਹੈ। Illuminati ਦੇ ਮੈਂਬਰਸ ਆਪਣੀ ਸੋਲ ਵੇਚ ਕੇ ਡੈਵਲ ਨੂੰ ਵਰਸ਼ਿਪ ਕਰਦੇ ਨੇ ਆਪਣੀ ਲਾਈਫ ਵਿੱਚ ਫੇਮ ਐਂਡ ਮਨੀ ਲਈ। ਇਹ ਮੰਨਿਆ ਜਾਂਦਾ ਹੈ ਕਿ ਸਪੋਰਟਸ ਤੋਂ ਲੈ ਕੇ ਵਰਲਡ ਪੋਲਿਟਿਕਸ ਤੱਕ, 9/11 ਤੋਂ ਲੈ ਕੇ ਕੋਵਿਡ ਤੱਕ ਸਭ ਇਹ ਸੀਕ੍ਰੇਟ ਸੁਸਾਇਟੀ ਪਲਾਨ ਕਰਦੀ ਹੈ। ਵਰਲਡ ਦੇ ਰਿਚੈਸਟ ਬੰਦੇ, ਪੋਲੀਟੀਸ਼ੀਅਨਸ ਐਂਡ ਸੈਲੀਬ੍ਰਿਟੀਜ਼ illuminati the part ਬਣਦੇ ਨੇ ਤਾਂ ਕਿ ਉਹ ਆਪਣੀ ਲਾਈਫ ਵਿੱਚ ਹੋਰ ਵੀ ਅਮੀਰ ਤੇ ਸਕਸੈਸਫੁਲ ਹੋ ਸਕਣ। ਤੇ ਇਹਦਾ ਐਵੀਡੈਂਸ ਆਪਾਂ ਬਹੁਤ ਕਾਮਨਲੀ ਆਪਣੇ ਚਾਰੇ ਪਾਸੇ ਦੇਖ ਸਕਦੇ ਹਾਂ, ਚਾਹੇ ਉਹ ਟੋਇਟਾ ਦਾ ਸਿੰਬਲ ਹੋ ਜਿਹਦੇ ਵਿੱਚ ਆਪਾਂ ਇੱਕ ਡੈਵਲ ਦੇਖਦੇ ਹਾਂ, ਜਾਂ ਮੌਨਸਟਰ ਡਰਿੰਕ ਦਾ ਲੋਗੋ ਜਿਹਦੇ ਵਿੱਚ 666 ਨੂੰ ਦਿਖਾਇਆ ਗਿਆ ਜੋ ਕਿ ਡੈਵਲ ਦਾ ਨੰਬਰ ਮੰਨਿਆ ਜਾਂਦਾ ਹੈ, ਜਾਂ ਚਾਹੇ ਫਿਰ ਆਪਣੇ ਫੇਵਰੇਟ ਸੈਲੀਬ੍ਰਿਟੀਜ਼ ਹੋਣ ਜੋ ਆਪਣੀ ਪਰਫਾਰਮੈਂਸਿਸ ਵਿੱਚ illuminati ਦੇ ਸਾਈਨਸ ਐਂਡ ਰਿਚੁਅਲਸ ਨੂੰ ਪਰਫਾਰਮ ਕਰਦੇ ਨੇ। ਇਹ ਵੀਡੀਓ ਵਿੱਚ ਆਪਾਂ ਆਹੀ ਰਿਚੁਅਲਸ ਐਂਡ ਸਾਈਨਸ ਨੂੰ ਐਕਸਪੋਜ਼ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਉਹ ਸੈਲੈਬਸ ਦੀ ਜਿਨ੍ਹਾਂ ਨੂੰ ਰੀਸੈਂਟਲੀ ਬਲੇਮ ਕੀਤਾ ਗਿਆ ਡੈਮੋਨਿਕ illuminati ਰਿਚੁਅਲਸ ਪਰਫਾਰਮ ਕਰਨ ਲਈ ਵਿਦ ਪ੍ਰੂਫ। ਆਪਾਂ ਸ਼ੁਰੂ ਕਰਦੇ ਹਾਂ ਇੰਟਰਨੈਸ਼ਨਲੀ ਫੇਮਸ ਸਟਾਰ ਸੈਮ ਸਮਿਥ ਦੀ ਸਟੋਰੀ ਤੋਂ। ਇੱਕ ਵੱਡੇ ਡਾਊਨਫਾਲ ਤੋਂ ਬਾਅਦ ਇਹਨਾਂ ਦਾ ਕਮਬੈਕ ਹੋਇਆ ਸੀ ਇੱਕ ਸੁਪਰ ਹਿੱਟ ਟਰੈਕ ਨਾਲ ਜੋ ਡੈਫੀਨੇਟਲੀ ਹਰ ਬੰਦੇ ਨੇ ਸੁਣਿਆ ਹੋਊਗਾ, ਅਨਹੋਲੀ। ਇਹ ਗਾਣੇ ਦਾ ਨਾਮ ਅਨਹੋਲੀ ਰੱਖਿਆ ਗਿਆ ਸੀ, that means anti God, ਰੱਬ ਦੇ ਅਗੇਂਸਟ। ਇਹ ਗਾਣੇ ਨੇ ਸੈਮ ਸਮਿਥ ਦਾ ਕਰੀਅਰ ਬੂਸਟ ਕਰਕੇ ਰੱਖਤਾ ਸੀ। ਹਰ ਸਟ੍ਰੀਮਿੰਗ ਪਲੇਟਫਾਰਮ ਤੇ ਇਹ ਗਾਣਾ ਟ੍ਰੈਂਡ ਕਰ ਰਿਹਾ ਸੀ। ਗ੍ਰੈਮੀਜ਼ 'ਚ ਇਹ ਗਾਣੇ ਦੀ ਪਰਫਾਰਮੈਂਸ ਦੇਖ ਕੇ ਤੁਹਾਨੂੰ ਸੈਮ ਸਮਿਥ ਤੇ ਡੈਵਲ ਦਾ ਕਨੈਕਸ਼ਨ ਬਹੁਤ ਕਲੀਅਰਲੀ ਸਮਝ ਆ ਜਾਊਗਾ। ਗ੍ਰੈਮੀਜ਼ ਦੀ ਇਹ ਪਰਫਾਰਮੈਂਸ ਕਾਫੀ ਜ਼ਿਆਦਾ ਕੰਟਰੋਵਰਸ਼ੀਅਲ ਰਹੀ ਸੀ ਕਿਉਂਕਿ ਬਹੁਤ ਲੋਕ ਇਹਨੂੰ ਇੱਕ ਸੈਟੈਨਿਕ ਰਿਚੁਅਲ ਜਾਂ ਸ਼ੈਤਾਨ ਦਾ ਇੱਕ ਰਿਚੁਅਲ ਮੰਨ ਰਹੇ ਸੀ। ਇਹ ਪਰਫਾਰਮੈਂਸ ਵਿੱਚ ਸੈਮ ਸਮਿਥ ਆਪ ਇੱਕ ਡੈਮੋਨ ਬਣੇ ਸੀ ਤੇ ਉਹਨਾਂ ਦੇ ਅਰਾਊਂਡ ਜਿੰਨੇ ਵੀ ਲੋਕ ਸੀ ਉਹ ਸਾਰੇ ਡੈਵਲ ਨੂੰ ਵਰਸ਼ਿਪ ਕਰ ਰਹੇ ਸੀ ਤੇ ਇਹ ਪਰਫਾਰਮੈਂਸ ਦੇ ਥਰੂ ਬਹੁਤ ਕਲੀਅਰਲੀ ਡੈਵਲ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੀ। ਤੇ ਇਹ ਪਰਫਾਰਮੈਂਸ ਤੋਂ ਕੁਝ ਮਹੀਨਿਆਂ ਬਾਅਦ ਹੀ ਇੱਕ ਹੋਰ ਪਰਫਾਰਮੈਂਸ ਹੋਈ ਜੋ ਹੋਰ ਵੀ ਜ਼ਿਆਦਾ ਇਨਸੇਨ ਤੇ ਡਰਾਵਨੀ ਸੀ।
ਜਿਹੜੇ ਬੰਦੇ ਸੈਮ ਸਮਿਥ ਨੂੰ ਸ਼ੁਰੂ ਤੋਂ ਫੋਲੋ ਕਰ ਰਹੇ ਨੇ, ਉਹਨਾਂ ਨੂੰ ਪਤਾ ਹੋਊਗਾ ਕਿ ਇਹ ਬੰਦਾ ਐਵੇਂ ਨਹੀਂ ਸੀ। ਸੈਮ ਸਮਿਥ ਦੀ ਇੱਕ ਵੀਡੀਓ ਦੇਖਦੇ ਹਾਂ ਜੋ ਅਨਹੋਲੀ Song release ਹੋਣ ਤੋਂ ਪਹਿਲਾਂ ਦੀ ਹੈ।
Go to plan.
Sam Smith ਦੀ ਪਹਿਲਾਂ ਵਾਲੀ ਪਰਸਨੈਲਿਟੀ ਤੇ ਪ੍ਰੈਜ਼ੈਂਟ ਪਰਸਨੈਲਿਟੀ ਵਿੱਚ ਬਹੁਤ ਫਰਕ ਹੈ ਤੇ ਇਹ ਫਰਕ ਆਇਆ ਜਦੋਂ ਸੈਮ ਸਮਿਥ ਕੁਝ ਟਾਈਮ ਲਈ ਬਿਲਕੁਲ ਗਾਇਬ ਹੋ ਗਿਆ ਸੀ। ਸਡਨਲੀ ਅਨਹੋਲੀ ਦੇ ਰਿਲੀਜ਼ ਤੋਂ ਬਾਅਦ ਸੈਮ ਸਮਿਥ ਬਿਲਕੁਲ ਚੇਂਜ ਹੋ ਕੇ ਆਇਆ ਤੇ ਉਹਦਾ ਇਹ Song ਅਨਹੋਲੀ ਮਿਊਜ਼ਿਕ ਇੰਡਸਟਰੀ the one of the greatest track ਬਣਿਆ। ਤੇ ਕਿਹਾ ਜਾਂਦਾ ਕਿ ਇਹ ਚੇਂਜ ਦਾ ਸਿਰਫ ਇੱਕ ਕਾਰਨ ਹੈ ਕਿ ਸੈਮ ਸਮਿਥ ਨੇ ਆਪਣੀ ਸੋਲ ਡੈਵਲ ਨੂੰ ਵੇਚੀ ਹੈ ਫॉर ਫੇਮ ਐਂਡ ਮਨੀ, ਤੇ ਇਹ ਤੋਂ ਬਾਅਦ ਸੈਮ ਸਮਿਥ ਐਕਸਟ੍ਰੀਮਲੀ ਰਿਚ ਤੇ ਫੇਮਸ ਹੋ ਗਿਆ ਸੀ। ਤੇ ਇੱਥੋਂ ਹੀ ਸ਼ੁਰੂ ਹੁੰਦੀ ਹੈ ਕਨਸਪੀਰੇਸੀ ਸਟੋਰੀ illuminati ਤੇ ਡੈਵਲ ਬਾਰੇ। ਡੈਵਲ ਦੇ ਗਾਣੇ ਕੱਢਣਾ, ਡੈਵਲ ਨੂੰ ਪਰਫਾਰਮੈਂਸਸ ਵਿੱਚ ਪ੍ਰਮੋਟ ਕਰਨਾ, ਇਹ ਕੇਸ ਸਿਰਫ ਸੈਮ ਸਮਿਥ ਦਾ ਨਹੀਂ ਬਲਕਿ ਹੋਰ ਵੀ ਬਹੁਤ ਆਰਟਿਸਟ ਦਾ ਹੈ, ਜਿਨ੍ਹਾਂ ਵਿੱਚੋਂ ਲੇਟੈਸਟ ਇੱਕ ਸਿੰਗਰ ਹੈ ਜਿਹਨੇ ਆਪਣੀ ਮਿਊਜ਼ਿਕ ਵੀਡੀਓ ਵਿੱਚ ਡੈਵਲ ਤੇ ਡਾਂਸ ਕੀਤਾ ਸੀ ਤੇ ਡੈਵਲ ਨੂੰ ਹੋਰ ਵੀ ਜ਼ਿਆਦਾ ਫੈਂਸੀ ਦਿਖਾਇਆ ਸੀ। ਇਹ ਸਿੰਗਰ ਦਾ ਰੀਸੈਂਟਲੀ ਗਾਣਾ ਬਹੁਤ ਵਾਇਰਲ ਹੋਇਆ ਸੀ ਟਿਕਟੌਕ, YouTube shorts ਤੇ ਰੀਲਸ ਤੇ। ਮੈਂ ਗੱਲ ਕਰ ਰਿਹਾ ਲਿਲ ਨਾਜ਼ ਐਕਸ ਬਾਰੇ। ਇਹ ਗਾਣਾ ਸਾਰਿਆਂ ਨੇ ਸੁਣਿਆ ਤੇ ਇੱਕ ਬਹੁਤ ਵੱਡਾ ਹਿੱਟ ਵੀ ਰਿਹਾ ਸੀ।
I'll be on the way. Call me when you want, call me when you need. Call me out by your name.
ਤੇ ਸੈਮ ਸਮਿਥ ਨਾਲ ਮਿਲਦੀ ਜੁਲਦੀ ਸਟੋਰੀ ਲਿਲ ਨਾਜ਼ ਐਕਸ ਦੀ ਵੀ ਹੈ। ਇਹ ਸਿੰਗਰ ਵੀ ਕੁਝ ਟਾਈਮ ਲਈ ਬਿਲਕੁਲ ਗਾਇਬ ਹੋ ਗਿਆ ਸੀ ਤੇ ਇਹਨੇ ਕਮਬੈਕ ਕੀਤਾ ਸੀ ਇੱਕ ਸੁਪਰ ਹਿੱਟ Song ਨਾਲ, ਜਿਹਦੇ ਵਿੱਚ ਇਹਨੇ ਡੈਵਲ ਨੂੰ ਇੱਕ ਸੁਪੀਰੀਅਰ ਤਰੀਕੇ ਨਾਲ ਦਿਖਾਇਆ ਸੀ। ਤੇ ਇਹੀ ਮਿਊਜ਼ਿਕ ਵੀਡੀਓ ਦੇ ਨਾਲ ਨਾਲ ਇੱਕ ਸ਼ੂਜ਼ ਰਿਲੀਜ਼ ਕੀਤੇ ਗਏ ਸੀ ਆਡੀਅੰਸ ਲਈ। ਤੇ ਸ਼ੂਜ਼ ਦੀ ਖਾਸ ਗੱਲ ਪਤਾ ਕੀ ਸੀ? ਇਹ ਸ਼ੂਜ਼ ਦੇ ਸੋਲ ਵਿੱਚ ਸੀ ਇੱਕ ਅਸਲੀ ਹਿਊਮਨ ਬਲੱਡ, ਮਤਲਬ ਇੱਕ ਇਨਸਾਨ ਦਾ ਖੂਨ। ਇੱਕ ਸ਼ੂਜ਼ ਦੇ ਸੋਲ ਵਿੱਚ ਅਸਲੀ ਹਿਊਮਨ ਬਲੱਡ ਪਾਉਣ ਦਾ ਕੀ ਮਤਲਬ ਹੈ? ਤੇ ਨਾਲ ਹੀ ਹਰ ਸ਼ੂਜ਼ ਤੇ ਡੈਵਲ ਦਾ ਨੰਬਰ ਵੀ ਇਨਗ੍ਰੇਵਡ ਸੀ, 666। ਕਾਫੀ ਸਾਰੇ ਲੋਕਾਂ ਨੇ ਕਿਹਾ ਕਿ ਇਹ ਇੱਕ ਰਿਚੁਅਲ ਹੋ ਸਕਦਾ ਡੈਵਲ ਲਈ, ਜਿਹਦੇ ਵਿੱਚ ਡੈਵਲ ਨੂੰ ਸਿਰਫ ਪ੍ਰਮੋਟ ਕੀਤਾ ਜਾ ਰਿਹਾ। ਆਲਸੋ ਜਿਹੜੀ ਇਹਦੀ ਵੀਡੀਓ ਸੀ ਉਹ ਵੀ ਬੜੀ ਡੈਮੋਨਿਕ ਬਣਾਈ ਗਈ ਸੀ।
Don't need your name, 'cause I want nothing say.
ਤੇ ਐਵੇਂ ਟ੍ਰੈਵਿਸ ਸਕਾਟ ਨੂੰ illuminati ਨਾਲ ਐਸੋਸੀਏਟ ਕੀਤਾ ਜਾਂਦਾ ਹੈ। ਟ੍ਰੈਵਿਸ ਸਕਾਟ ਦਾ ਇੱਕ ਸ਼ੋਅ ਹੋਇਆ ਸੀ ਜਿਹਦੇ ਵਿੱਚ ਟ੍ਰੈਵਿਸ ਸਕਾਟ ਇੱਕ ਡਿਫਰੈਂਟ ਲੈਂਗੁਏਜ 'ਚ ਰੈਪ ਕਰ ਰਿਹਾ ਸੀ ਜੋ ਕਿਸੇ ਨੂੰ ਸਮਝ ਨਹੀਂ ਆਈ। ਪੂਰਾ ਸ਼ੋਅ ਇੱਕ ਰਿਚੁਅਲ ਵਾਂਗੂ ਲੱਗ ਰਿਹਾ ਸੀ ਕਿਉਂਕਿ ਹਰ ਜਗ੍ਹਾ ਰੈੱਡ ਕਲਰ ਸੀ, ਪੂਰੇ ਸ਼ੋਅ 'ਚ ਵਾਰੀ-ਵਾਰੀ ਅੱਗ ਲਾਈ ਜਾ ਰਹੀ ਸੀ ਤੇ ਇਸੀ ਸ਼ੋਅ ਵਿੱਚ 8 ਲੋਕਾਂ ਦੀ ਮੌਤ ਵੀ ਹੋਈ ਸੀ। ਜੋ ਲੋਕ ਉਹ ਸ਼ੋਅ ਅਟੈਂਡ ਕਰ ਰਹੇ ਸੀ ਉਹਨਾਂ 'ਚੋਂ ਕਾਫੀ ਸਾਰੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਐਂ ਲੱਗ ਰਿਹਾ ਸੀ ਕਿ ਉਹ ਹੈਲ ਵਿੱਚ ਨੇ, ਉਹਨਾਂ ਨੂੰ ਉਹ ਨੈਗੇਟਿਵਿਟੀ ਤੇ ਡਿਸਕੰਫਰਟ ਫੀਲ ਹੋ ਰਿਹਾ ਸੀ। ਜਿੰਨੇ ਵੀ ਜਾਣੇ ਉਹ ਸ਼ੋਅ ਵਿੱਚ ਸੀ ਉਹਨਾਂ ਨੂੰ ਸਿਰਫ ਇੱਕ ਚੀਜ਼ ਦਿਖ ਰਹੀ ਸੀ, ਫਾਇਰ ਤੇ ਰੈੱਡ ਕਲਰ। ਟ੍ਰੈਵਿਸ ਸਕਾਟ ਦੇ ਸ਼ੋਅ ਵਿੱਚ ਇੱਕ ਮੂਮੈਂਟ ਇਹੋ ਜਿਹੀ ਸੀ ਜੋ ਡਿਕਲੇਅਰ ਕਰ ਰਹੀ ਸੀ ਕਿ ਇਹ ਸ਼ੋਅ ਇੱਕ ਸੈਟੈਨਿਕ ਰਿਚੁਅਲ ਹੈ। ਇਹ ਸ਼ੋਅ ਵਿੱਚ ਕਾਫੀ ਸਾਰੇ ਲੋਕ ਬੇਹੋਸ਼ ਹੋ ਗਏ ਸੀ ਤੇ ਕਾਫੀ ਸਾਰੇ ਲੋਕ ਮਰ ਵੀ ਗਏ ਸੀ।
ਜਦੋਂ ਉਹਨਾਂ ਨੂੰ ਐਂਬੂਲੈਂਸ ਕੋਲ ਲਿਜਾਇਆ ਜਾ ਰਿਹਾ ਸੀ, ਟਰੈਵਿਸ ਸਕਾਟ ਉਸ ਟਾਈਮ ਸਟੇਜ ਤੇ ਹੀ ਸੀ ਐਂਡ ਤੁਸੀਂ ਦੇਖ ਸਕਦੇ ਹੋ ਕਿ ਟਰੈਵਿਸ ਸਕਾਟ ਗਾਣਾ ਗਾ ਰਿਹਾ ਸੀ, ਜਦ ਕਿ ਟਰੈਵਿਸ ਸਕਾਟ ਨੂੰ ਦਿਖ ਰਿਹਾ ਕਿ ਲੋਕ ਮਰ ਰਹੇ ਨੇ ਤੇ ਉਹਨਾਂ ਨੂੰ ਐਂਬੂਲੈਂਸ ਵੱਲ ਲੈ ਕੇ ਜਾਇਆ ਜਾ ਰਿਹਾ। ਇਹ ਕਲਿੱਪ ਬਹੁਤ ਹੀ ਕਰੀਪੀ ਹੈ, ਕੌਜ਼ ਇਹਨੂੰ ਦੇਖ ਕੇ ਐਵੇਂ ਲੱਗ ਰਿਹਾ ਕਿ ਟਰੈਵਿਸ ਸਕਾਟ ਕੋਈ ਰਿਚੁਅਲ ਪਰਫਾਰਮ ਕਰ ਰਿਹਾ ਜਿਹਦੇ ਅੰਦਰ ਮੇਬੀ ਹਿਊਮਨ ਸੈਕਰੀਫਾਈਸ ਇਨਵੋਲਵਡ ਹੋ। ਮੈਂ ਜਿੰਨੇ ਆਰਟਿਸਟ ਦੀ ਗੱਲ ਕੀਤੀ ਹੈ, ਸਿਰਫ ਇਹੀ ਇੱਕ ਐਗਜ਼ਾਮਪਲ ਨਹੀਂ ਹੈ। ਇਹੋ ਜਿਹੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਨੂੰ ਇਹੋ ਜਿਹੇ ਸੈਟੈਨਿਕ ਰਿਚੁਅਲ ਵਿੱਚ ਦੇਖਿਆ ਗਿਆ ਜਾਂ ਫਿਰ ਉਹਨਾਂ ਦੇ ਅਰਾਊਂਡ ਕੋਈ ਕਨਸਪੀਰੇਸੀ ਥਿਊਰੀ ਹੈ। ਇਹ ਆਰਟਿਸਟ ਵਿੱਚੋਂ ਨੇ ਜੇਜ਼ੀ, ਬਿਯੋਂਸੇ, ਡੋਜਾ ਕੈਟ, ਕੇਟੀ ਪੈਰੀ ਤੇ ਹੋਰ ਵੀ ਬਹੁਤ ਸਾਰੇ ਆਰਟਿਸਟ। ਤੇ ਇਹੀ illuminati ਨਾਲ ਐਸੋਸੀਏਟਿਡ ਹੈ ਦ 27 ਕਲੱਬ। 27 ਕਲੱਬ ਉਹ ਗਰੁੱਪ ਨੂੰ ਕਿਹਾ ਜਾਂਦਾ ਹੈ ਜਿਹਦੇ ਵਿੱਚ ਉਹ ਸਾਰੇ ਆਰਟਿਸਟ ਨੇ ਜਿਨ੍ਹਾਂ ਦੀ ਡੈਥ 27 ਸਾਲ ਵਿੱਚ ਹੋਈ ਹੈ। ਇਹ ਲਿਸਟ ਬਹੁਤ ਜ਼ਿਆਦਾ ਲੰਬੀ ਹੈ because ਇਹਦੇ ਵਿੱਚ ਇੰਨੇ ਮੇਨ ਸਟ੍ਰੀਮ ਆਰਟਿਸਟ ਨੇ ਜੋ ਆਪਣੀ ਪੀਕ ਦੇ ਟਾਈਮ ਤੇ 27 ਸਾਲ ਦੀ ਉਮਰ ਵਿੱਚ ਹੀ ਮਰ ਗਏ ਸੀ। ਤੇ ਇਹਨਾਂ ਸਭ ਵਿੱਚ ਇੱਕ ਚੀਜ਼ ਕਾਮਨ ਸੀ, illuminati। ਇਹ ਮੰਨਿਆ ਜਾਂਦਾ ਸੀ ਕਿ ਇਹ ਸਭ ਨੇ ਆਪਣੀ ਸੋਲ ਡੈਵਲ ਨੂੰ ਵੇਚੀ ਹੈ for success in their life. But ਇਹ ਸਭ ਵਿੱਚ diljit dosanjh ਨੂੰ ਕਿਵੇਂ ਲੈ ਕੇ ਆਇਆ ਗਿਆ ਤੇ ਇਹ ਗੱਲ ਕਿਉਂ ਹੋਈ ਕਿ diljit dosanjh ਐਕਚੁਅਲੀ illuminati ਹੈ? ਇਹ ਕਨਸਪੀਰੇਸੀ ਸ਼ੁਰੂ ਹੋਈ ਸੀ ਦਿਲਜੀਤ ਦੇ ਇੱਕ ਸ਼ੋਅ ਤੇ, ਜਿੱਥੇ ਦਿਲਜੀਤ ਪਰਫਾਰਮ ਕਰਦੇ ਹੋਏ ਇੱਕ ਕਰੀਪੀ ਸਮਾਈਲ ਕਰਦੇ ਨੇ। ਇਹ ਤੋਂ ਬਾਅਦ ਲੋਕਾਂ ਨੇ ਆਪਣੀ ਥਿਉਰੀਜ਼ ਦਿੱਤੀਆਂ ਕਿ diljit dosanjh ਇੱਕ illuminati ਹੈ। ਫਿਰ ਰੀਸੈਂਟਲੀ ਦਿਲਜੀਤ ਨੇ ਵਰਲਡ ਟੂਰ ਤੇ ਆਪਣੀ ਐਂਟਰੈਂਸ ਬਹੁਤ ਹੀ ਅਜੀਬ ਤਰੀਕੇ ਨਾਲ ਲਿੱਤੀ, ਜਿਹਨੂੰ ਲੋਕ illuminati ਦਾ ਰਿਚੁਅਲ ਵੀ ਕਹਿ ਰਹੇ ਨੇ। ਆਪਾਂ ਦੇਖ ਸਕਦੇ ਹਾਂ ਕਿ ਇੱਕ ਵਾਈਟ ਡਰੈਸ 'ਚ ਕੋਈ ਕੁਈਨ ਹੈ ਜਿਹਨੂੰ ਦਿਲਜੀਤ ਮੱਥਾ ਟੇਕਦਾ ਹੈ ਬਿਫੋਰ ਪਰਫਾਰਮਿੰਗ। ਇੱਕ ਹੋਰ ਚੀਜ਼ ਹੈ ਜਿਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ, ਉਹ ਹੈ ਦਿਲਜੀਤ ਦੀ ਐਲਬਮ ਦਾ ਇਹ ਪੋਸਟਰ, ਜਿਹਦੇ ਵਿੱਚ ਇੱਕ ਅੱਖ ਦਿਖਾਈ ਗਈ ਸੀ ਜੋ ਕਿ ਕਨੈਕਟ ਹੁੰਦੀ ਹੈ illuminati ਦੇ ਲੋਗੋ ਨਾਲ। ਮੋਰਓਵਰ, ਦਿਲਜੀਤ ਦੇ ਬਾਰੀ-ਬਾਰੀ ਇਹ ਸਾਈਨ ਥਰੋ ਕਰਨਾ ਇਹ ਕਨਸਪੀਰੇਸੀ ਨੂੰ ਹੋਰ ਪ੍ਰਮੋਟ ਕਰ ਰਿਹਾ ਹੈ। ਬਟ ਇੰਨੇ ਐਵੀਡੈਂਸ ਦੇ ਨਾਲ ਵੀ I don't think ਕਿ diljit dosanjh ਇੱਕ illuminati ਹੈ, because Puri video ਵਿੱਚ ਆਪਾਂ ਗੱਲ ਕੀਤੀ ਹੈ ਕਿ ਕਿਵੇਂ illuminati ਦੇ ਥਰੂ ਡੈਵਲ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਬਟ ਦਿਲਜੀਤ ਆਪਣੇ ਗਾਣਿਆਂ ਵਿੱਚ, ਇੰਟਰਵਿਊ ਵਿੱਚ ਸਿਰਫ ਇੱਕ ਨਾਮ ਲੈਂਦਾ ਹੈ।
एक ओंकार एक ही है, दो दो हो ही नहीं सकते भाई, दो नहीं हो सकते।
मैं एक ओंकार को मानता हूँ बहुत, मतलब है, मतलब मानता।
ये एक ओंकार ही है भाजी, बस उसके ऊपर नहीं है कुछ।
जी जी जी।
ਦਿਲਜੀਤ ਇਕਲੌਤਾ ਆਰਟਿਸਟ ਹੈ ਜਿਹਨੇ ਆਪਣੇ ਪੂਰੇ ਕਰੀਅਰ ਵਿੱਚ ਵਾਹਿਗੁਰੂ ਨੂੰ ਤੇ ਵਰਲਡ ਲੈਵਲ ਤੇ ਪੱਗ ਨੂੰ ਪ੍ਰਮੋਟ ਕੀਤਾ ਹੈ। ਬਟ ਆਪਾਂ ਪੰਜਾਬੀ ਇਸ ਚੀਜ਼ ਤੇ ਪ੍ਰਾਊਡ ਹੋਣ ਦੀ ਬਜਾਏ ਦਿਲਜੀਤ ਨੂੰ ਡੀਫੇਮ ਕਰ ਰਹੇ ਹਾਂ ਉਹਨੂੰ illuminati ਨਾਲ ਜੋੜ ਕੇ। ਦਿਲਜੀਤ ਨੇ 1984 ਤੋਂ ਲੈ ਕੇ ਉੜਤਾ ਪੰਜਾਬ, ਜੋਗੀ ਵਰਗੀਆਂ ਮੂਵੀਜ਼ ਬਣਾ ਕੇ ਪੰਜਾਬ ਨੂੰ ਇੱਕ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ ਹੈ। ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸ਼ਬਦ ਰਿਲੀਜ਼ ਕਰਨ ਵਾਲੇ ਆਰਟਿਸਟ ਨੂੰ ਆਪਾਂ ਡੈਵਲ ਨਾਲ ਕਿਵੇਂ ਜੋੜ ਸਕਦੇ ਹਾਂ? ਦਿਲਜੀਤ ਦਾ ਸਟਾਰਡਮ ਇੱਕ ਸੈਕਿੰਡ 'ਚ ਨਹੀਂ ਆਇਆ, ਬਲਕਿ ਪੂਰੇ 25 ਸਾਲ ਲੱਗ ਗਏ ਉਹਨੂੰ ਇਹ ਲੈਵਲ ਅਚੀਵ ਕਰਨ ਲਈ। I don't know ਇਹ ਕੋਈ ਕਰਾਊਨ ਚੱਕਰ ਹੈ ਜਾਂ ਕੀ ਹੈ, ਬਟ ਡੈਫੀਨੇਟਲੀ diljit dosanjh illuminati ਨਹੀਂ ਹੈ।
ਤੁਹਾਨੂੰ ਕੀ ਲੱਗਦਾ ਹੈ ਕਨਸਪੀਰੇਸੀ ਬਾਰੇ? ਆਪਣੇ ਰਿਵਿਊਜ਼ ਕਮੈਂਟਸ 'ਚ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ this video, channel ਨੂੰ ਸਬਸਕ੍ਰਾਈਬ ਕਰ ਦਿਓ ਹੋਰ ਵੀ ਇੰਟਰਸਟਿੰਗ ਵੀਡੀਓਜ਼ ਲਈ। ਤੇ ਜੇ ਤੁਸੀਂ illuminati ਦੀ ਹਿਸਟਰੀ ਬਾਰੇ ਹੋਰ ਜਾਣਨਾ ਚਾਹੁੰਦੇ ਹੋ, ਪਲੀਜ਼ ਕਮੈਂਟਸ ਵਿੱਚ ਦੱਸਿਓ, ਮੈਂ ਡਿਟੇਲ ਵੀਡੀਓ ਵੀ ਬਣਾਉਂਗਾ। ਸਤਿ ਸ਼੍ਰੀ ਅਕਾਲ।